ਦਰਜਨਾਂ ਸਾਥੀ ਆ ਉਹ ਜ਼ਖਮੀ ਹੋਏ ਆ, ਰਬੜ ਦੀਆਂ ਗੋਲੀਆਂ ਲੱਗਣ ਨਾਲ, ਬੰਬ ਫਟਣ ਨਾਲ ਜ਼ਖਮੀ ਹੋਏ ਆ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਅੱਜ punjab ਅਤੇ ਹਰਿਆਣਾ ਦੇ ਕਿਸਾਨਾਂ ਨੇ ਦਿੱਲੀ ਵੱਲ ਜੋ ਕੂਚ ਕੀਤਾ ਹੈ ਤੇ ਦੋਸਤੋ ਜੋ ਸਮੇਂ ਦੀਆਂ ਸਰਕਾਰਾਂ ਨੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਣ ਦੇ ਲਈ ਜੋ ਰਾਸਤੇ ਦੇ ਵਿੱਚ ਵੱਡੇ ਵੱਡੇ ਪੱਥਰ ਤੇ ਲੋਹੇ ਦੀਆਂ ਕਿੱਲਾਂ ਤੇ ਹੋਰ ਵੀ ਬਹੁਤ ਜ਼ਿਆਦਾ, ਜਿਵੇਂ ਕਿਸਾਨ ਅੱਤਵਾਦੀ ਹੁੰਦੇ ਨੇ, ਕਿ ਉਹ ਦਿੱਲੀ ਨਾ ਪਹੁੰਚ ਸਕਣ, ਸਰਕਾਰ ਨੇ ਬਹੁਤ ਜ਼ਿਆਦਾ ਅੱਜ ਹੱਥਕੰਡੇ ਅਪਣਾਏ ਤੇ ਬਹੁਤ ਸਾਰੇ ਦੋਸਤੋ ਇਸ ਦੇ ਵਿੱਚ ਕਿਸਾਨ ਨੌਜਵਾਨ ਜ਼ਖਮੀ ਵੀ ਹੋਏ। haryana police ਨੇ ਦੋਸਤੋ ਤੇ ਜੋ ਉੱਥੇ ਹੋਰ ਫੋਰਸਾਂ ਲੱਗੀਆਂ ਸੀ, ਉਹਨਾਂ ਨੇ ਕਿਸਾਨਾਂ ਨੌਜਵਾਨਾਂ ਤੇ ਅੱਥਰੂ ਗੈਸ ਦੇ ਗੋਲੇ ਤੇ ਹੋਰ ਵੀ ਬਹੁਤ ਸਾਰੀਆਂ ਘਾਤਕ ਚੀਜ਼ਾਂ ਦੇ ਨਾਲ ਕਿਸਾਨਾਂ ਨੌਜਵਾਨਾਂ ਉੱਪਰ ਹਮਲੇ ਕੀਤੇ। ਆਓ ਦੋਸਤੋ, ਦਿੱਲੀ ਧਰਨੇ ਦੀ ਕੀ ਹੈ ਅਪਡੇਟ, ਤੁਸੀਂ ਵੀ ਦੇਖੋ ਦੋਸਤੋ ਪੂਰੀ ਵੀਡੀਓ।
ਬਾਈ ਬੈਰੀਕੇਡ ਤੋੜਤੀ ਆ ਪੁਲਿਸ ਨੇ, ਉਹਦੇ ਕੋਲ ਫੌਜ ਨੇ ਹੱਥ ਖੜੇ ਕਰਤੇ ਆ।
ਬੰਦੇ ਭੇਜ ਕੇ ਛੇਤੀ ਭੇਜ ਬੰਦੇ, ਪੰਧੇਰ ਨੂੰ ਕਹਿੰਦਾ, ਪੰਧੇਰ ਨੂੰ।
ਟਰੈਕਟਰ ਆ ਗਏ ਜੀ, ਟਰੈਕਟਰ ਆ ਗਏ। ਇਹਨਾਂ ਦਾ ਕਰਨਾ ਪੈਣਾ, ਨਹੀਂ ਕੁਝ ਮੰਗਾਉਣਾ ਪੈਣਾ, ਘਰ ਤੋਂ ਮੰਗਾਉਣਾ ਪੈਣਾ, ਘੰਟਾ ਮੰਗਣਗੇ। ਮਸ਼ੀਨ ਮਸ਼ੀਨ ਨਹੀਂ ਆ ਗਈ। ਪਿੱਛੇ।
ਚੱਲ ਪਿਆ। ਹਾਂ ਵੀ ਦੋਸਤੋ, live ਹੋਣ ਦਾ ਇੰਨਾ ਕੁ ਸੀਗਾ ਵੀ ਸਾਰੀ ਜਿਹੜਾ ਆਪਣਾ ਦਿੱਲੀ ਮੋਰਚਾ ਜਿਹੜਾ ਹਜੇ ਸ਼ੰਭੂ ਲੱਗਾ ਹੋਇਆ ਵਾ, ਉਹਦੀ ਤੁਹਾਡੇ ਨਾਲ ਸਾਰੀ ਅਪਡੇਟ ਸਾਂਝੀ ਕਰ ਲਈਏ। ਮੈਂ baldev sngh zira, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਹਿਲਾਂ ਕੋਸ਼ਿਸ਼ ਕੀਤੀ ਸੀ ਆਪਣੇ ਪੇਜ ਤੋਂ ਪਾਉਣ ਦੀ, ਪਰ ਉਹ ਜਾਂ ਤਾਂ ਇਹਨਾਂ ਨੇ ਪੇਜ ਪੂਜ ਮੇਰਾ ਬੰਦ ਕਰਤਾ, ਕੀ ਕੀਤਾ ਵਾ, ਉਹ ਮੰਨ ਲਓ ਵੀ ਚੱਲਿਆ ਨਹੀਂਗਾ। ਤੇ ਹੁਣ ਇੱਕ ਸਾਥੀ ਦਾ ਮੋਬਾਈਲ ਫੜ ਕੇ ਉਹ ਤੋਂ ਹੋਣ ਲੱਗੇ ਹਾਂ। ਅੱਜ ਸਵੇਰੇ ਗਿਆਰਾਂ ਵਜੇ ਦੇ ਕਰੀਬ ਆਪਣੇ ਸਾਰੇ ਕਾਫਲੇ ਜਿਹੜੇ ਆ ਉਹ ਨੇੜੇ ਲੱਗ ਗਏ ਸੀਗੇ, ਤੇ ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਜੋ ਅੱਜ ਕਹਿਰ ਕੀਤਾ ਕਿਸਾਨਾਂ ਤੇ, ਜ਼ਬਰ ਕੀਤਾ, ਡਰੋਨਾਂ ਦੇ ਨਾਲ ਜਿਵੇਂ ਕਿਸੇ ਵਿਦੇਸ਼ੀ ਵਿਦੇ ਦੂਜੇ ਦੇਸ਼ ਤੇ ਬੰਬ ਸਿੱਟੇ ਜਾਂਦੇ, ਇਸ ਤਰ੍ਹਾਂ ਬੰਬ ਸਿੱਟੇ। ਬੰਬ ਕੱਲੇ ਆਂਸੂ ਗੈਸ ਵਾਲੇ ਨਹੀਂ, ਫਟਣ ਵਾਲੇ ਵੀ ਜਿਹੜੇ ਫਟਦੇ ਆ ਤੇ ਬੰਦੇ ਨੂੰ ਜ਼ਖਮੀ ਕਰਦੇ ਆ, ਉਹ ਸਿੱਟੇ ਗਏ, ਬੰਦੂਕਾਂ ਨਾਲ ਸਿੱਟੇ ਗਏ, ਹਾਂ ਰਬੜ ਦੀਆਂ ਗੋਲੀਆਂ ਨਾਲ ਸਾਡੇ ਕਈ ਬੰਦੇ ਜ਼ਖਮੀ ਕੀਤੇ, ਐਸ ਐਲ ਆਰ ਵਰਗੀ ਬੰਦੂਕ ਖਤਰਨਾਕ ਰਾਈਫਲ ਦੇ ਫਾਇਰ ਕੀਤੇ ਗਏ ਤੇ ਟਰੈਕਟਰ ਦੇ ਟਾਇਰ ਪਾੜੇ ਗਏ ਇੱਕ ਦੇ, ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ। ਪਰ ਸਦਕੇ ਜਾਈਏ punjab ਦੀ ਜਵਾਨੀ ਤੇ punjab ਦੀ ਕਿਸਾਨੀ ਦੇ, ਸਵੇਰ ਤੋਂ ਜਦੋਜਹਿਦ ਕਰਨ ਲੱਗੇ ਆ। ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਹੋਊਗਾ ਵੀ ਕਿੰਨੇ ਇਹਨਾਂ ਨੇ ਕੀਤੇ ਹੋਏ ਆ, ਬੈਰੀਕੇਡ ਲਾਏ ਹੋਏ ਸੀਗੇ, ਕਿੱਡੇ ਮਜ਼ਬੂਤੀ ਨਾਲ ਲਾਏ ਸੀਗੇ। ਅ ਅੱਧਾ ਪੱਟਣ ਚ ਅੱਜ ਕਾਮਯਾਬ ਹੋ ਗਏ ਆ। ਬੇਸ਼ੱਕ ਸਾਡੇ ਜਿਹੜੇ ਦਰਜਨਾਂ ਸਾਥੀ ਆ ਉਹ ਜ਼ਖਮੀ ਹੋਏ ਆ, ਰਬੜ ਦੀਆਂ ਗੋਲੀਆਂ ਲੱਗਣ ਨਾਲ, ਬੰਬ ਫਟਣ ਨਾਲ ਜ਼ਖਮੀ ਹੋਏ ਆ, ਪਰ ਨੌਜਵਾਨਾਂ ਦਾ, ਕਿਸਾਨਾਂ ਦਾ ਹੌਸਲਾ ਬੁਲੰਦ ਆ, ਮੋਰਚਾ ਪੂਰਾ ਡਟਿਆ ਹੋਇਆ ਵਾ, ਲੱਗਿਆ ਹੋਇਆ ਵਾ। ਇੱਕ ਵਾਰ ਸਾਰੀਆਂ ਫੋਰਸਾਂ ਨੂੰ ਰਾਤ ਨੂੰ ਰੋਕਾਂਗੇ, ਬੰਦ ਕਰਾਂਗੇ, ਕਵਾਂਗੇ ਰੁਕੋ, ਤੇ ਇੱਕ ਜੋ ਬਿਗਲ ਵਜਾਵਾਂਗੇ ਵੀ ਆਪਦੇ ਖੈਮਿਆਂ 'ਚ ਫੌਜਾਂ ਪਰਤਣ। ਸਵੇਰੇ ਫੇਰ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਮੇਰੀ ਬੇਨਤੀ ਹੈ ਵੀ ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਫੇਸਬੁੱਕ ਤੇ ਬੈਠੇ ਆ, ਕੋਈ ਸੋਸ਼ਲ ਮੀਡੀਆ ਤੇ ਬੈਠਾ ਵਾ, ਤੇ ਖਾਸ ਕਰਕੇ ਜਿਹੜੇ ਕਿਸੇ ਨਾ ਕਿਸੇ kisan jatthebandi ਨਾਲ ਕੋਈ ਵੀ ਜੁੜਿਆ ਹੋਇਆ ਵਾ ਤੇ ਅਜੇ ਤੱਕ ਤੁਰਿਆ ਨਹੀਂਗਾ ਤੇ ਘਰੇ 'ਚ ਬੈਠਾ ਵਾ, ਮੇਰੀ ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਅੱਜ ਸਵੇਰ ਦੀ ਜੱਦੋ ਜਹਿਦ ਕਰਕੇ ਨੌਜਵਾਨ ਬਹੁਤ ਥੱਕ ਹੋਏ, ਥੱਕੇ ਹੋਏ ਆ, ਟੁੱਟੇ ਹੋਏ ਆ। ਤਾਜ਼ਾ ਦਮ ਸਾਥੀ ਆਉਣ, ਤਾਜ਼ਾ ਦਮ ਆਪਾਂ ਫਿਰ ਸੰਘਰਸ਼ ਕਰੀਏ, ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਸੋ ਇਸ ਕਰਕੇ ਵੀ ਜਿਹੜੇ ਵੀ ਸਾਥੀ ਹੁਣ ਨਾ ਆਏ, ਉਹ ਨਾ ਤਾਂ ਕਿਸਾਨੀ ਦੇ ਸਕੇ ਆ, ਨਾ ਉਹ ਕਿਸੇ kisan jatthebandi ਦੇ ਸਕੇ ਆ, ਜਿਹੜੇ ਹਜੇ ਵੀ ਨਹੀਂ ਆ ਰਹੇ। ਤੋ ਇੱਕ ਤਾਂ ਪੇਜ ਪੂਜ ਨਹੀਂ ਚੱਲਦੇਗੇ, ਬੇਨਤੀ ਆ ਸਾਰਿਆਂ ਨੂੰ ਵੀ ਇਹਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ। ਤੇ ਜਿਹੜੇ ਘਰਾਂ 'ਚ ਬੈਠੇ ਆ ਉਹ ਬਹੀਰਾਂ ਘੱਤ ਲਓ, ਸਾਜੋ ਸਮਾਨ ਲੈ ਕੇ ਆਓ ਤਾਂ ਕਿ ਆਪਾਂ ਇਹਨੂੰ ਤੋੜ ਸਕੀਏ ਜਿਹੜਾ ਬੈਰੀਕੇਡ ਲਾਇਆ ਵਾ। ਤੇ ਕੋਈ ਵੀ ਵੀਰ ਘਰਾਂ 'ਚ ਨਾ ਰਵੇ, ਵੱਡੀ ਗਿਣਤੀ 'ਚ ਆਓ, ਇੱਕ ਲਾ ਮਿਸਾਲ ਪਤਾ ਲੱਗੇ ਵੀ ਇਹ ਸੰਘਰਸ਼ ਜਿਹੜਾ ਵਾ ਦਿੱਲੀ ਮੋਰਚਾ ਦੋ ਸ਼ੁਰੂ ਹੋ ਗਿਆ ਵਾ। ਸਵੇਰ ਦਾ ਇੰਨੀ ਉਹ ਚਲੀ ਗਈ ਅੰਦਰ, ਅਥਰੂ ਗੈਸ ਇੰਨੀ ਚਲੀ ਗਈ ਆ ਵੀ ਬੋਲਿਆ ਵੀ ਨਹੀਂ ਜਾਂਦਾ। ਸੋ ਤੁਹਾਡੀ ਇੱਥੇ ਜਿਹੜੇ ਤੁਹਾਡੇ ਭਰਾ ਬੈਠੇ ਆ ਉਹ ਤੁਹਾਡੀ ਜਿਹੜੀ ਕਰ ਰਹੇ ਆ। ਸਵੇਰੇ ਫੇਰ ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਜਾਣ ਦੀ। ਸੋ ਸਵੇਰ ਤੱਕ ਸਾਰੇ ਜਿਹੜੇ ਨਹੀਂ ਪਹੁੰਚੇ ਉਹ ਪਹੁੰਚੋ, ਤਕੜੇ ਹੋ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਸਮੇਂ ਦੀਆਂ ਸਰਕਾਰਾਂ ਦੁਆਰਾ ਦੋਸਤੋ ਜੋ ਕਿਸਾਨਾਂ ਦੇ ਨਾਲ ਇਹ ਧੱਕਾ ਕੀਤਾ ਜਾ ਰਿਹਾ ਹੈ, ਜੋ ਦੋਸਤੋ ਕਿਸਾਨ ਆਪਣੀਆਂ ਫਸਲਾਂ ਦੀ ਐਮ ਐਸ ਪੀ ਦੀ ਗਾਰੰਟੀ ਦੇ ਲਈ ਦੁਬਾਰਾ ਫੇਰ ਦਿੱਲੀ ਵੱਲ ਕੂਚ ਕਰ ਰਹੀਆਂ ਨੇ kisan ਜਥੇਬੰਦੀਆਂ, ਅਤੇ ਜੋ ਵੀ ਦੋਸਤੋ ਇਹ haryana police ਜਾਂ ਹੋਰ ਵੀ ਜੋ ਸਰਕਾਰ ਦੁਆਰਾ ਫੋਰਸਾਂ ਲਾਈਆਂ ਗਈਆਂ ਨੇ, ਉਹਨਾਂ ਨੇ ਅੱਜ ਕਿਸਾਨਾਂ ਅਤੇ ਨੌਜਵਾਨਾਂ ਦੇ ਉੱਪਰ ਜੋ ਵੀ ਅੱਤਿਆਚਾਰ ਕੀਤਾ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।